ਕਤਾਮ ਲੋਕਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਇਹਨਾਂ ਲੁਟੇਰੀਆਂ ਦੀ ਹੁਣ ਖਿਆਲ ਰਹੀਆਂ ਲਗਾਤਾਰ ਪੁਲਿਸ ਐਜੰਸੀ ਜਿਹੜੀ ਮੁਸਤੈਦੀ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ ਦਰਸਲ ਦੋ ਲੁਟੇਰੀਆਂ ਨੂੰ ਕਾਬੂ ਕੀਤਾ ਹੈ ਹਾਲਤ ਬਿਲਕੁਲ ਠਾਣਾ ਸਿਟੀ ਪੁਲਿਸ ਰਾਜਪੁਰਾ ਦੇ ਐਸਐਚਓ ਇੰਸਪੈਕਟਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਾਬੂ ਕੀਤੇ ਗਏ ਚਪਟਮਾਰਾ ਦੇ ਵੱਲੋਂ ਰਾਤਾਂ ਦੀਆਂ ਮਹਿਲਾਵਾਂ ਨੂੰ ਇਹ ਸ਼ਿਕਾਰ ਬਣਾਉਂਦੇ ਸੀ ਕੁਝ ਦਿਨ ਪਹਿਲਾਂ ਹੀ ਇਹਨਾਂ ਲੁਟੇਰੀਆਂ ਦੇ ਵੱਲੋਂ ਵਾਰਦਾਤ ਕੀਤੀ ਗਈ ਸੀ ਜਿਸ ਤੋਂ ਬਾਅਦ ਸੀਸੀਟੀਵੀ ਫੁਟੇਜ ਰਾਹੀਂ ਇਹਨਾਂ ਚਪਟਮਾਰਾ ਨੂੰ ਕਾਬੂ ਕਰ ਲਿਆ ਕਾਬੂ ਕੀਤੇ ਹੋਏ ਪੇਸ਼ਵਰ ਅਪਰਾਧੀਆਂ ਤੇ ਚੋਰੀ ਕੀਤੇ 6 ਮੋਬਾਈਲ ਫੋਨ, 1 ਕੈਪੀਵਾ ਸਕੂਟਰੀ ਸਮੇਤ ਇੱਕ ਮੋਟਰਸਾਈਕਲ ਹੈ ਜਿਹੜਾ ਬਰਾਮਦ ਕੀਤਾ ਗਿਆ। ਅਜਮਾਨੀਅਗ ਅਦਾਲਤ ਦੇ ਵਿੱਚ ਪੇਸ਼ ਕਰਕੇ ਨਜ਼ਰਮਾਨ ਹਾਸਲ ਕੀਤਾ ਜਾਏਗਾ। ਅਤਦਾਸੀ ਕਿ ਤਸਵੀਰਾਂ ਸੀਸੀਟੀਵੀ ਕੈਮਰੇਜ ਕੈਦ ਹੋਈਆਂ ਨੇ ਕਿਵੇਂ ਮਹਿਲਾਵਾਂ ਨੂੰ ਜਿਹੜਾ ਇਹਨਾਂ ਲੁਟੇਰਿਆਂ ਦੇ ਵੱਲੋਂ ਚਪਟਮਾਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਸੀ। ਜਿੱहां ਮਹਿਲਾਵਾਂ ਘਰ ਤੋਂ ਬਾਹਰ ਇਕੱਲੀਆਂ ਜਦ ਵੀ ਨਿਕਲਦੀਆਂ ਸੀ। ਇਹ ਆਪਣੇ ਆਸ-ਪਾਸ ਏਰੀਆ ਦੇ ਵਿੱਚ ਧਿਆਨ ਰੱਖਦੇ ਸੀ ਕਿ ਕਿਸ ਵੇਲੇ ਵਾਰਦਾਤ ਨੂੰ ਜੜਾ ਅੰਜਾਮ ਦਿੱਤਾ ਜਾ ਸਕਦਾ ਔਰ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਆ ਤਾਂ ਬਿਲਕੁਲ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਲੁਟੇਰੇ ਆਖਰਕਾਰ ਪੁਲਿਸ ਦੀ ਹਰਸਤ ਦੇ ਵਿੱਚ ਆ ਗਏ ਨੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕਈ ਵਾਰਦਾਤਾਂ ਹੋਈਆਂ ਸੀਗੀਆਂ ਛਪਟ ਮਾਰਦੀਆਂ ਉਹਦੇ 'ਚ ਅਫਸਰਾਂ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਸੀਗੀਆਂ ਉਹ ਟੀਮਾਂ ਨੂੰ ਸਾਡੇ ਹਰਭਜਨ ਸਿੰਘ ਹੌਲਦਾਰ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇਹ ਕੱਲ ਗਸ਼ਤ ਕਰ ਰਹੇ ਸੀ ਗਸ਼ਤ ਦੌਰਾਨ ਇਹਨਾਂ ਨੂੰ ਕਿਸੇ ਖਾਸ ਮੁਖਫਰ ਨੇ ਇਤਲਾਹ ਦਿੱਤੀ ਵੀ ਦੋ ਵਿਅਕਤੀ ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਦਰਜ ਆ ਜਿਹੜੇ ਮੁਕਤਸਕੂਲ ਕੋਲ ਅੰਡਰਬ੍ਰਿਜ ਕੋਲੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਕੋਈ ਸਲਾਹ ਕਰ ਰਹੇ ਸੀਗੇ ਇਨਾਂ ਨੇ ਬੜੀ ਮੁਸਤੈਦੀ ਨਾਲ ਉਹਨਾਂ ਨੂੰ ਪਾਪੂ ਕੀਤਾ ਜਿਹਦਾ ਨਾਮ ਇੱਕ ਦਾ ਨਾ ਭਿੰਦਰ ਸਿੰਘ ਆ ਤੇ ਇੱਕ ਦਾ ਨਾਮ ਸੋਨੂ ਪਾ ਇਹ ਦੋਨੇ ਸੈਦ ਖੇੜੀ ਰੋਡ ਤੇ ਰਹਿਣ ਵਾਲੇ ਆ ਸਾਡੇ ਦੋ ਤਿੰਨ ਦਿਨ ਪਹਿਲਾਂ ਦੀ ਵਾਰਦਾਤ ਹੈ ਇੱਕ ਲੇਡੀਜ਼ ਜਿਹੜੀ ਮਤਲਬ ਆਪਣਾ ਮਨਾਕਸੀ ਮਲੋਤਰਾ ਪਟੇਲ ਕਾਲਜ ਤੇ ਉਹ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰੂੰਗਾ ਤੇ ਉਹ ਸੈਰ ਕਰ ਰਹੀ ਸੀ ਉਹ ਸੈਰ ਕਰਨ ਮੁਤਾਬਕ ਉਹਦੇ ਪਰਸ ਇਹ ਖੋਕੇ ਲੈ ਕੇ ਸੀਗੇ ਅਸੀਂ ਕੈਮਰਿਆਂ ਦੀ ਮਦਦ ਨਾਲ ਇਹਨਾਂ ਦੀ ਕਾਫੀ ਪੈੜ ਦੱਬੀ ਪੈੜ ਦੱਬ ਕੇ ਅੱਜ ਇਹਨਾਂ ਨੂੰ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰਕੇ ਇਹਨਾਂ ਦੇ ਐਫਆਈਆਰ ਨੰਬਰ 100 ਜਿਹੜਾ ਚੋਰੀ ਦਾ ਮਰਚਾ ਅਸੀਂ ਇਹਨਾਂ ਦੇ ਤੇ ਖੋਦਾ ਦਿੱਤਾ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ ਰਿਮਾਂਡ ਤੋਂ ਹੋਰ ਵੀ ਸਾਨੂੰ ਵੱਡੀਆਂ ਵਾਰਦਾਤਾਂ ਇਹਨਾਂ ਕੋਲੋਂ ਮਿਲਣ ਦੀ ਸਭਾਵਨਾ ਹੈ ਬਰਾਮਗੀ ਸਰ ਕੀ ਕੀ ਹੋਇਆ ਜੀ ਇਹਨਾਂ ਕੋਲੋਂ 6 ਮੋਬਾਈਲ ਹੈ ਜੀ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਤੇ ਕਿਹੇ ਉਹ ਪਾਰਸ ਹੈ ਜਿਹੜਾ ਉਹ ਲੈਡਿਕ ਲੰਨਾ ਨੇ ਹੋਇਆ ਕਰੇਵਾ ਪੁਲਰੀ ਕੋ ਬੈਕਗਰਾਉਂਡ ਗ੍ਰੀਨ ਸਾਹਮਣੇ ਆਏ। ਹਾਂਜੀ ਪਹਿਲਾਂ ਵੀ ਇਹਨਾਂ ਤੇ ਐਫਆਰ ਨੰਬਰ 16322 ਦੀ ਹੈਗੀ ਆ ਚੋਰੀ ਦੀ ਤੇ 307 ਲੜਾਈ ਝਗੜੇ ਦੇ ਵੀ ਪਰਚੇ ਇਹਨਾਂ ਦੇ ਦਰਜ ਹੈ ਜੀ। ਸਰ ਤੁਸੀਂ ਕਿ ਦੇਖਿਆ ਗਿਆ ਕਿ ਜੀਸ ਐਕਟਿਵਾ ਤੇ ਸੀਓ ਐਕਟਿਵਾ ਵੀ ਚੋਰੀ ਦੀ ਹੈ ਜਾਂ ਉਹ ਐਟਵਾਇਨਾ ਦੀ ਹੈ ਕਿਸ ਤਰ੍ਹਾਂ? ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਾਰੀ। ਉਹ ਰਮਾਨ ਤੇ ਸਾਰਾ ਕੁਝ ਤੁਹਾਨੂੰ ਸਾਹਮਣੇ ਲਿਆ ਦਾਂਗੇ ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ ਸੀ। ਸਰ ਇਹ ਕਿਵੇਂ ਇਲੈਕੀ ਕਰਦੇ ਆ ਪਹਿਲਾਂ ਕਿ ਜਿਹੜਾ ਹੱਥ ਲਾ ਕੇ ਬਦੋਖੋ ਕੇ ਭੱਜ ਜਾਂਦੀ ਹੈ ਕੀ ਕੀ ਦੱਸੇ ਇਹਨਾਂ ਨੂੰ ਜੀ? ਨਹੀਂ ਇਹ ਮਤਲਬ ਲੇਡੀਜ਼ ਦੇਖਦੇ ਆ ਨਹੀਂ ਪਿੱਛੇ ਭੱਜ ਸਕਦੀ ਜਾਂ ਨਹੀਂ ਕੋਈ ਕਰ ਉਹ ਲੈਡੀ ਨੂੰ ਇਹ ਮਤਲਬ ਟ੍ਰੈਪ ਕਰਦੇ ਆ ਸਰ ਇਹਨਾਂ ਦੇ ਜਿਹੜਾ ਗਰੋ ਹੈ ਉਹਦੇ ਵਿੱਚ ਕਿੰਨੇ ਹੋਰ ਮੈਂਬਰ ਵੀ ਹੈ ਕੁਝ ਦੱਸਿਆ ਇਹਨਾਂ ਨੇ ਜਾਂ ਇਹ ਦੋ ਹੀ ਨੇ ਜੀ ਸਰ ਜਿਹੜੇ ਮੋਬਾਈਲ ਕਾਬੂ ਤੁਸੀਂ ਬਰਾਮਦ ਕੀਤੇ ਆ ਇਹ ਫਿਰ ਹੁਣ ਇਹਦਾ ਮਾਲ ਕਰਨ ਦਾ ਪਤਾ ਲੱਗਿਆ ਜੀ ਹਾਂ ਜੀ ਉਹ ਅਸੀਂ ਕੱਢਾਂਗੇ ਜੀ ਆ ਦੇਖੋ ਕਾਫੀ ਮਹਿੰਗੇ ਮੋਬਾਈਲ ਹੈ ਇਹ ਵੀ ਕਾਫੀ ਮਤਲਬ ਮੋਬਾਈਲ ਮਤਲਬ ਕਾਫੀ ਚੀਪ ਮੋਬਾਈਲ ਨੇ ਛੇ ਕਾਫੀ ਮਹਿੰਗੇ ਮੋਬਾਈਲ ਹੈ ਜੀ ਇਹ ਸਾਰੇ ਸਪੁਰਦਾ ਦੀ ਹਾਂਜੀ ਇਹ ਸਾਰੇ ਸਪੁਰਦਾ ਦੀ ਹਾਂਜੀ ਹਾਂਜੀ ਇਹ ਸਾਰੇ ਅਸੀਂ ਕਢਾਵਾਂਗੇ ਇਹਨਾਂ ਵਿੱਚੋਂ ਜੋ ਵੀ ਇਹਨਾਂ ਦਾ ਮਤਲਬ ਨੰਬਰ ਕਢਾ ਕੇ ਕਰਕੇ ਸਾਰਾ ਉਹ ਐਜੂਕੇਸ਼ਨ ਕਰਕੇ ਫਿਰ ਕਰਾਂਗੇ ਪਰ ਕਈ ਇਸ ਤਰ੍ਹਾਂ ਦਾ ਬੰਦੇ ਐਫ ਆਈ ਆਰ ਵਗੈਰਾ ਕੰਪਲੀਟ ਦੱਤੀ ਨਹੀਂ ਕਰਾਉਂਦੇ ਉਹਨਾਂ ਦੇ ਮੋਬਾਈਲ ਨਿਕਲੇ ਹੁੰਦੇ ਆ ਫਿਰ ਉਹਨਾਂ ਨੂੰ ਵੀ ਵਾਪਸ ਦਿੱਤੇ ਜਾਣਗੇ ਹਾਂ ਵੀ ਉਹ ਵੀ ਸਾਨੂੰ ਪਤਾ ਲੱਗ ਜਾਊਗਾ ਕਿ ਟਰੈਕਿੰਗ ਲੈ ਲਾਂਗੇ ਇਹਨਾਂ ਦੀ ਮੋਬਾਈਲਾਂ ਦੀ ਕਿਹਦੇ ਕੋਲ ਚੱਲ ਰਹੀ ਹੈ ਸਹੀ ਹੈ ਉਹ ਸਾਰਿਆਂ ਨੂੰ ਉਸੇ ਦਿੱਤੇ ਜਾਣਗੇ